ਜਮਾਤ ਤੀਜੀ, ਵਿਸ਼ਾ ਗਣਿਤ। ਇੱਕ ਸੰਖਿਆ ਨੂੰ ਤੋੜ ਕੇ ਜੋੜਫਲ ਪਤਾ ਕਰੋ। ਛਿਆਲੀ ਜੋੜ ਅਠਾਰਾਂ। ਇਸ ਵਿੱਚ ਸੰਖਿਆ ਅਠਾਰਾਂ ਨੂੰ ਦਸ ਜਮ੍ਹਾਂ ਅੱਠ ਵਿੱਚ ਤੋੜਦੇ ਹਾਂ। ਛਿਆਲੀ ਜੋੜ ਦਸ ਛਪੰਜਾ, ਛਪੰਜਾ ਜੋੜ ਅੱਠ ਚੌਂਹਠ। ਇਸ ਤਰ੍ਹਾਂ ਛਿਆਲੀ ਜੋੜ ਅਠਾਰਾਂ ਬਰਾਬਰ ਚੌਂਹਠ। ਅਠਤਾਲੀ ਜੋੜ ਉਨੱਤੀ। ਇਸ ਵਿੱਚ ਉਨੱਤੀ ਨੂੰ ਵੀਹ ਜਮ੍ਹਾਂ ਨੌਂ ਵਿੱਚ ਤੋੜਦੇ ਹਾਂ। ਅਠਤਾਲੀ ਜੋੜ ਵੀਹ ਅਠਾਹਠ, ਅਠਾਹਠ ਜੋੜ ਨੌਂ ਸਤੱਤਰ। ਇਸ ਤਰ੍ਹਾਂ ਅਠਤਾਲੀ ਜੋੜ ਉਨੱਤੀ ਬਰਾਬਰ ਸਤੱਤਰ। ਚਾਲੀ ਜੋੜ ਵੀਹ। ਛਿਹੱਤਰ ਜੋੜ ਚਾਲੀ। ਇਸ ਵਿੱਚ ਛਿਹੱਤਰ ਨੂੰ ਸੱਤਰ ਜਮ੍ਹਾਂ ਛੇ ਵਿੱਚ ਤੋੜਦੇ ਹਾਂ। ਸੱਤਰ ਜੋੜ ਚਾਲੀ ਇੱਕ ਸੌ ਦਸ, ਇੱਕ ਸੌ ਦਸ ਜੋੜ ਛੇ ਇੱਕ ਸੌ ਸੋਲਾਂ। ਇਸ ਤਰ੍ਹਾਂ ਛਿਹੱਤਰ ਜੋੜ ਚਾਲੀ ਬਰਾਬਰ ਇੱਕ ਸੌ ਸੋਲਾਂ। ਬਾਨਵੇਂ ਜੋੜ ਅਠਾਰਾਂ। ਇਸ ਵਿੱਚ ਅਠਾਰਾਂ ਨੂੰ ਦਸ ਜੋੜ ਅੱਠ ਵਿੱਚ ਤੋੜਦੇ ਹਾਂ। ਬਾਨਵੇਂ ਜੋੜ ਦਸ ਇੱਕ ਸੌ ਦੋ, ਇੱਕ ਸੌ ਦੋ ਜੋੜ ਅੱਠ ਬਰਾਬਰ ਇੱਕ ਸੌ ਦਸ। ਇਸ ਤਰ੍ਹਾਂ ਬਾਨਵੇਂ ਜੋੜ ਅਠਾਰਾਂ ਬਰਾਬਰ ਇੱਕ ਸੌ ਦਸ। ਤੇਤੀ ਜੋੜ ਚੁਤਾਲੀ। ਚੁਤਾਲੀ ਨੂੰ ਚਾਲੀ ਜਮ੍ਹਾਂ ਚਾਰ ਵਿੱਚ ਤੋੜਦੇ ਹਾਂ। ਤੇਤੀ ਜੋੜ ਚਾਲੀ ਤਿਹੱਤਰ, ਤਿਹੱਤਰ ਜੋੜ ਚਾਰ ਸਤੱਤਰ। ਇਸ ਤਰ੍ਹਾਂ ਤੇਤੀ ਜੋੜ ਚੁਤਾਲੀ ਬਰਾਬਰ ਸਤੱਤਰ।
ਇੱਕ ਸੌ ਚਾਰ ਜਮ੍ਹਾਂ ਤੀਹ। ਇਸ ਵਿੱਚ ਇੱਕ ਸੌ ਚਾਰ ਨੂੰ ਸੌ ਜਮ੍ਹਾਂ ਚਾਰ ਵਿੱਚ ਤੋੜਦੇ ਹਾਂ। ਸੌ ਜਮ੍ਹਾਂ ਤੀਹ ਇੱਕ ਸੌ ਤੀਹ, ਇੱਕ ਸੌ ਤੀਹ ਜਮ੍ਹਾਂ ਚਾਰ ਇੱਕ ਸੌ ਚੌਂਤੀ। ਇਸ ਤਰ੍ਹਾਂ ਇੱਕ ਸੌ ਚਾਰ ਜੋੜ ਤੀਹ ਬਰਾਬਰ ਇੱਕ ਸੌ ਚੌਂਤੀ। ਤਿੰਨ ਸੌ ਸੋਲਾਂ ਜੋੜ ਬਾਈ। ਇਸ ਵਿੱਚ ਬਾਈ ਨੂੰ ਵੀਹ ਜੋੜ ਦੋ ਵਿੱਚ ਤੋੜਦੇ ਹਾਂ। ਤਿੰਨ ਸੌ ਸੋਲਾਂ ਜੋੜ ਵੀਹ ਤਿੰਨ ਸੌ ਛੱਤੀ, ਤਿੰਨ ਸੌ ਛੱਤੀ ਜੋੜ ਦੋ ਤਿੰਨ ਸੌ ਅਠੱਤੀ। ਇਸ ਲਈ ਤਿੰਨ ਸੌ ਸੋਲਾਂ ਜੋੜ ਬਾਈ ਬਰਾਬਰ ਤਿੰਨ ਸੌ ਅਠੱਤੀ। ਪੰਜ ਸੌ ਛੱਬੀ ਜੋੜ ਸੰਤਾਲੀ। ਸੰਤਾਲੀ ਨੂੰ ਚਾਲੀ ਜੋੜ ਸੱਤ ਵਿੱਚ ਤੋੜਦੇ ਹਾਂ। ਪੰਜ ਸੌ ਛੱਬੀ ਜੋੜ ਚਾਲੀ ਪੰਜ ਸੌ ਛਿਆਹਠ, ਪੰਜ ਸੌ ਛਿਆਹਠ ਜੋੜ ਸੱਤ ਪੰਜ ਸੌ ਤਿਹੱਤਰ। ਇਸ ਲਈ ਪੰਜ ਸੌ ਛੱਬੀ ਜੋੜ ਸੰਤਾਲੀ ਬਰਾਬਰ ਪੰਜ ਸੌ ਤਿਹੱਤਰ।